ਮੈਂ ਬਿੰਦ ਆਰਾਮ ਕਰਨਾ ਯਾਰ, ਥੱਕ ਗਿਆ।
ਥੱਕਣ ਨੂੰ ਗਾ ਯਾਰ ਬੜਾ, ਚੰਡੀਗੜ੍ਹੋਂ ਆਏ ਆ, ਆ ਇੱਥੋਂ ਤਾਂ ਆਏ ਆ, ਐਡੀ ਛੇਤੀ ਥੱਕ ਵੀ ਗਿਆ ਤੂੰ, ਦੱਸ।
ਦੇਖ ਕੇ ਤਾਂ ਜਮਾਂ ਵਿਹਲਾ ਚੋਣਾ, ਕਰਦਾ ਕੀ ਆ? ਦੇਖ ਤਾਂ ਸਹੀ ਕਿਵੇਂ ਪਿਆ ਰਾਜਿਆਂ ਵਾਂਗੂ, ਕੋਈ ਕੰਮ ਧੰਦਾ ਕਰ ਲਾ ਉੱਠ ਕੇ।
ਬਾਈ ਉਹ ਭਾਈ ਬਾਈ।
ਉਹ ਕਿਵੇਂ ਹੋ?
ਉਹ ਠੀਕ ਹੈ ਫੌਜੀਆ, ਤੂੰ ਸੁਣਾ, ਕਦੋਂ ਆਇਆ ਛੁੱਟੀ?
ਕੱਲੇ ਆਇਆ ਛੁੱਟੀ। ਹੋਰ ਕਿੱਥੇ ਤੁਹਾਡਾ ਸਰਦਾਰ?
ਅਸੀਂ ਸਰਦਾਰ ਨਹੀਂ, ਅਸੀਂ ਆਪਣੇ ਜ਼ਮੀਨਾਂ 'ਚ ਬੈਠੇ ਆ।
ਉਹ ਕਾਹਦੇ ਸਰਦਾਰ ਹੋ ਤੁਸੀਂ? ਵਿਆਹ ਤੁਹਾਡਾ ਉਹਨੇ ਹੋਣ ਨਹੀਂ ਦਿੱਤਾ, ਜ਼ਮੀਨ ਤੁਹਾਡੀ ਉਹ ਰੱਖੀ ਫਿਰਦਾ, ਹੁਣ ਤਾਂ ਕੰਮ ਨੂੰ ਰੱਖਿਆ।
ਨਹੀਂ, ਕੀ ਬਣਿਆ ਆਪਣੇ ਵਿਆਹ ਦਾ?
ਮੰਮੀ ਨਾਲ ਤਾਂ ਮੈਂ ਗੱਲ ਕੀਤੀ ਆ, ਉਹ ਤੇ ਮੰਨ ਗਿਆ। ਤੂੰ ਆਪਣੇ ਵੀਰੇ ਤੇ ਭਾਬੀ ਨੂੰ ਲੈ ਕੇ ਸਾਡੇ ਘਰ ਰਿਸ਼ਤਾ ਲੈ ਕੇ ਭੇਜ, ਨਹੀਂ ਤੇ ਮੇਰੇ ਬਾਪੂ ਨੇ ਮੇਰਾ ਵਿਆਹ ਕਿਤੇ ਹੋਰ ਕਰ ਦੇਣਾ, ਫਿਰ ਨਾ ਮੈਨੂੰ ਕਹੀਂ। ਨਾਲੇ ਟਾਈਮ ਵੀ ਬਹੁਤ ਹੋ ਗਿਆ, ਮੈਂ ਅੱਗੇ ਕਾਲਜ ਤੋਂ ਬੜੀ ਲੇਟ ਹੋ ਗਈ, ਮੈਂ ਹੁਣ ਚੱਲੀ ਹਾਂ।
ਮੈਂ ਅੱਡੇ ਤੱਕ ਜਾ ਕੇ ਆਇਆ, ਜਦ ਤੱਕ ਰੋਟੀ ਲਾਹ ਦੇ ਉਹਨਾਂ ਦੀ, ਫੜਾ ਕੇ ਵੀ ਆਉਣੀ ਆ, ਦੁਪਹਿਰਾ ਹੋ ਗਿਆ।
ਮੈਥੋਂ ਨਹੀਂ ਉਹਨਾਂ ਦਾ ਅੰਨ ਉੱਨ ਪੱਕਦਾ, ਦਫਾ ਕਰ ਪਰੇ ਉਹਨਾਂ ਨੂੰ।
ਭਾਬੀ, ਸਤਿ ਸ੍ਰੀ ਅਕਾਲ।
ਹਾਂ, ਦੱਸ।
ਮੈਨੂੰ ਨਾ ਇੱਕ ਕੁੜੀ ਪਸੰਦ ਆ, ਜੇ ਤੂੰ ਤੇ ਵੀਰਾ ਰਲ ਕੇ ਮੇਰੇ ਰਿਸ਼ਤੇ ਦੀ ਗੱਲ ਕਰਿਓ।
ਅੱਛਾ, ਕਿਹੜੇ ਪਿੰਡ ਦੀ? ਲੈ, ਮਾਸੀ ਵੀ ਆ ਗਈ।
ਸਤਿ ਸ਼੍ਰੀ ਅਕਾਲ ਮਾਸੀ, ਹੋਰ ਠੀਕ ਹੋ? ਮੈਂ ਵੀਰੇ ਨੂੰ ਬੁਲਾ ਕੇ ਲਿਆਇਆ।
ਆ ਜਾਓ, ਅੰਦਰ ਚੱਲਦੇ ਹਾਂ। ਮੈਂ ਪਾਣੀ ਲੈ।
ਕੀ ਕਹਿੰਦਾ ਸੀ ਉਹ?
ਉਹ ਕਹਿੰਦਾ ਵੀ ਮੈਂ ਵਿਆਹ ਕਰਾਉਣਾ ਕਿਸੇ ਕੁੜੀ ਨਾਲ, ਵੀ ਕੁੜੀ ਪਸੰਦ ਕਰੀ ਬੈਠਾ, ਕਹਿੰਦਾ ਆਪਣੇ ਬਾਈ ਨਾਲ ਗੱਲ ਕਰ।
ਕਿੱਥੇ?
ਆਹ ਆਪਣੇ ਭਿੰਦੇ ਕੇ ਸਹੁਰੇ ਕੰਨੀ।
ਨਾ, ਮੈਂ ਤਾਂ ਨਹੀਂ ਹੋਣ ਦਿੰਦੀ ਉੱਥੇ। ਨਾ। ਮੈਂ ਨਾ ਨਾ, ਮੈਂ ਨਹੀਂ ਹੋਣ ਦਿੰਦੀ ਉੱਥੇ।
ਕੀ ਗੱਲ?
ਮੈਂ ਸੁਣਿਆ ਤੁਸੀਂ ਆਪਣੀ ਕੁੜੀ ਦਾ ਰਿਸ਼ਤਾ ਕਰਨ ਲੱਗੇ ਹੋ।
ਹਾਂਜੀ ਭੈਣ ਜੀ, ਕਰਨ ਲੱਗੇ ਹਾਂ।
ਪਰ ਲੁਧਿਆਣੇ ਦਾ ਹੀ ਕਰ ਰਹੇ ਹੋ ਨਾ ਤੁਸੀਂ?
ਹਾਂਜੀ।
ਪਰ ਉੱਥੇ ਤੇ ਚੰਗੇ ਨਹੀਂ ਹੈਗੇ ਉਹ ਬੰਦੇ ਜਰਾ ਵੀ।
ਕਿਉਂ, ਕੀ ਗੱਲ ਹੋ ਗਈ?
ਨਾ ਨਾ, ਉਹ ਤੇ ਪਹਿਲੇ ਬਚਪਨ ਤੇ ਬੜੇ ਬੜੇ ਵਧੀਆ ਸੀ ਮੁੰਡੇ ਉਹ। ਪਰ ਹੁਣ ਤੇ ਐ ਵਿਗੜ ਗਏ ਨੇ ਬਿਲਕੁਲ, ਸ਼ਰਾਬ, ਜੂਆ। ਮੈਂ ਤੇ ਕਹਿੰਦੀ ਆ ਉੱਥੇ ਨਾ ਹੀ ਕਰਿਓ ਰਿਸ਼ਤਾ, ਚੰਗੇ ਨਹੀਂ ਹੈਗੇ ਉਹ ਬੰਦੇ।
ਅੱਛਾ।
ਐਵੇਂ ਕੁੜੀ ਦਾ ਆਪਣਾ ਖਰਾਬ ਕਰੋਗੇ ਆਪਣਾ ਜੀਵਨ।
ਸਾਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ।
ਨਾ ਨਾ, ਉੱਥੇ ਨਾ ਕਰਿਓ ਤੁਸੀਂ ਰਿਸ਼ਤਾ। ਮੈਂ ਤੁਹਾਨੂੰ ਪਹਿਲੇ ਕਹਿੰਦੀ ਆ ਨਾ, ਉੱਥੇ ਬਹੁਤ ਬੰਦੇ ਖਰਾਬ ਨੇ ਉਹ। ਹਾਂਜੀ ਹਾਂਜੀ।
ਅੱਛਾ।
ਅਜੇ ਮੁਰਗਾ ਬਣਿਆ ਨਹੀਂ।
ਲੈ ਵੀ ਲੈ। ਲੈ, ਤੇਰੇ ਘਰੇ ਦਾ ਖਾਣ ਪੀਣ ਨੂੰ ਮੌਜ ਹੀ ਬੜੀ ਆ।
ਅੱਛਾ।
ਸਾਡੇ ਘਰੇ ਜਨਾਨੀਆਂ ਨਹੀਂ ਵੜਨ ਦਿੰਦੀਆਂ। ਚੰਗਾ ਕੀਤਾ ਤੁਸੀਂ ਵਿਆਹ ਨਹੀਂ ਕਰਾਇਆ।
ਉਹ ਸਾਨੂੰ ਨਹੀਂ ਚਾਹੀਦੀ ਤੇਰੀ ਰੋਟੀ ਰੋਟੀ, ਸਾਨੂੰ ਸਾਡਾ ਹਿੱਸਾ ਦੇ।
ਕਿਹੜੇ ਹਿੱਸੇ ਦੀ ਗੱਲ ਕਰਦਾ ਓਏ? ਸਾਰਾ ਕੁਝ ਤਾਂ ਬਾਪੂ ਨੇ ਪਹਿਲਾਂ ਹੀ ਮੇਰੇ ਨਾਂ ਕਰਾਤਾ। ਚੁੱਪ ਕਰਕੇ ਰੋਟੀ ਖੜੇ ਖਾਈ ਚੱਲੋ। ਆ ਫੜ ਰੋਟੀ।
ਨਹੀਂ ਫੜਦਾ ਰੋਟੀ।
ਤਾਂ ਫਿਰ ਨਿਕਲ ਇੱਥੋਂ।
ਉਹ ਬਥੇਰਾ ਸਾਨੂੰ ਪਾਗਲ ਬਣਾ ਲਿਆ ਓਏ।